ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਮੰਨੂ ਦੀ ਦੁਕਾਨ ਤੇ ਆਇਆ ਸੀ। ਇਹ ਕਹਿੰਦਾ, ਚਾਚਾ ਕੋਈ ਛੰਦ ਰਿਕਾਰਡ ਕਰੀਏ। ਮੈਂ ਕਿਹਾ ਲੈ ਛੰਦ ਸੁਣ ਲਾ। ਇੱਕ ਮਾਂ ਤੇ ਪੁੱਤ ਦੀ ਕਹਾਣੀ ਆ ਜੋ ਬਾਹਰ ਬੈਠੇ ਆ। ਮਾਂ ਆਪਦੇ ਪੁੱਤ ਨੂੰ ਕਹਿੰਦੀ ਆ ਬੇਟਾ, ਆਪਣੇ ਦੇਸ਼ ਚੱਲੀਏ। ਬੇਟਾ ਕਹਿੰਦਾ, ਮਾਂ, ਆਪਣਾ ਦੇਸ਼ ਚੰਗਾ ਨਹੀਂ, ਇੱਥੇ ਵਧੀਆ ਮਾਹੌਲ ਆ, ਇੱਥੇ ਰਹਿੰਦੇ ਆ। ਉਹ ਆਪਣੇ ਬੇਟੇ ਨੂੰ ਕਹਿੰਦੀ ਹੈ ਲਈ ਆਪਾਂ ਚੱਲੀਏ, ਨਾਲੇ ਆਪਣਾ ਘਰ ਜਾਂ ਖੇਤ ਵੇਖੀਏ, ਇੱਕ ਹੜ੍ਹ ਆ ਗਿਆ, ਲੋਕਾਂ ਨੂੰ ਜਾ ਕੇ ਪਤਾ ਲੱਗੇ। ਮਾਂ ਤੇ ਬੇਟੇ ਦੇ ਸਵਾਲ ਜਵਾਬ ਸੁਣੋ ਭਲਾ ਕੀ ਕਹਿੰਦੇ। ਹੋ ਮਾਂ ਬੇਟੇ ਨੂੰ ਆਖਦੀ, ਚੱਲ ਵੇਖੀਏ ਘਰ ਜਾਂ ਖੇਤ, ਬਹੁਤ ਕਮਾਈਆਂ ਕਰ ਲੀਆਂ, ਚੱਲ ਚੱਲੀਏ ਆਪਣੇ ਦੇਸ਼, ਬਹੁਤ ਕਮਾਈਆਂ ਕਰ ਲੀਆਂ।
ਓ ਬੇਟਾ ਮਾਂ ਨੂੰ ਬੋਲਦਾ, ਇੱਥੇ ਸਾਰੇ ਮੇਰੇ ਵੀਰਾ। ਮਾਂ ਚਿੰਤਾ ਕਿਹੜੀ ਗੱਲ ਦੀ, ਕਿਉਂ ਨੈਣੋਂ ਸੁੱਟਦੀ ਨੀਰਾ? ਮਾਂ ਚਿੰਤਾ ਕਿਹੜੀ ਗੱਲ ਦੀ।
ਪਾਣੀ ਵਿੱਚ ਪੰਜਾਬੀ ਘਿਰ ਗਏ ਵੇ, ਪਾਣੀ ਵਿੱਚ ਪੰਜਾਬੀ ਘਿਰ ਗਏ, ਮੇਰੇ ਵੱਜੀ ਮਨ ਨੂੰ ਠੇਸ, ਬਹੁਤ ਕਮਾਈਆਂ ਕਰ ਲੀਆਂ, ਚੱਲ ਮੁੜ ਚੱਲ ਆਪਣੇ ਦੇਸ਼, ਬਹੁਤ ਕਮਾਈਆਂ ਕਰ ਲੀਆਂ।
ਓ ਮਾਂ ਤੂੰ ਕਰ ਖਾਂ ਹੌਸਲਾ, ਤੂੰ ਕਿਉਂ ਹੋਈ ਦਿਲਗੀਰਾ? ਮਾਂ ਚਿੰਤਾ ਕਿਹੜੀ ਗੱਲ ਦੀ, ਕਿਉਂ ਨੈਣੋਂ ਸੁੱਟਦੀ ਨੀਰਾ? ਮਾਂ ਚਿੰਤਾ ਕਿਹੜੀ ਗੱਲ ਦੀ।
ਮਾਵਾਂ ਬੱਚੇ ਰੁੜ੍ਹ ਗਏ,
ਵਾਹ ਵਾਹ।
ਵੇ ਮਾਵਾਂ ਬੱਚੇ ਰੁੜ੍ਹ ਗਏ, ਪਸ਼ੂ ਰੁੜ੍ਹ ਗਏ ਨੇ ਦਰਵੇਸ਼, ਬਹੁਤ ਕਮਾਈਆਂ ਕਰ ਲੀਆਂ, ਚੱਲ ਮੁੜ ਚੱਲ ਆਪਣੇ ਦੇਸ਼, ਬਹੁਤ ਕਮਾਈਆਂ ਕਰ ਲੀਆਂ।
ਹੋ ਗੰਦਲਾ ਆਪਣਾ
ਦੇਸ਼ ਜਿਹਾ,
ਕੋਈ ਚੰਗਾ।
ਨਹੀਂ ਵਜ਼ੀਰਾ, ਮਾਂ ਚਿੰਤਾ ਕਿਹੜੀ ਗੱਲ ਦੀ, ਕਿਉਂ ਨੈਣੋਂ ਸੁੱਟਦੀ ਨੀਰਾ? ਮਾਂ ਚਿੰਤਾ ਕਿਹੜੀ ਗੱਲ ਦੀ।
ਧਰਤੀ ਪੰਜ ਦਰਿਆਵਾਂ ਦੀ, ਵੇਹ ਧਰਤੀ ਪੰਜ ਦਰਿਆਵਾਂ ਦੀ, ਜਿੱਥੇ ਸਾਧੂ ਸੰਤ ਅਨੇਕ, ਬਹੁਤ ਕਮਾਈਆਂ ਕਰ ਲੀਆਂ, ਚੱਲ ਮੁੜ ਚੱਲ ਆਪਣੇ ਦੇਸ਼, ਬਹੁਤ ਕਮਾਈਆਂ ਕਰ ਲੀਆਂ।
ਉਹ ਮਾਂ ਬੁੱਧ ਦੇ ਸਵਾਲ
ਜਵਾਬ ਸੁਣੇ, ਪੰਮਿਆਂ ਗਏ ਕਲੇਜਾ ਚੀਰ, ਮਾਂ ਚਿੰਤਾ ਕਿਹੜੀ ਗੱਲ ਦੀ, ਕਿਉਂ ਨੈਣੋਂ ਸੁੱਟਦੀ ਨੀਰ? ਮਾਂ ਚਿੰਤਾ ਕਿਹੜੀ ਗੱਲ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।